ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪਿਛਲੇ ਦਿਨ ਲੰਘੇ ਜਿਹੜੇ ਇੱਕ ਦੋ ਦਿਨ ਹੈ, ਉੱਥੇ ਕੁੱਲੂ ਦੇ ਵਿੱਚ ਇੱਕ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਨਾਲ ਜਿਹੜੀ ਉੱਥੇ ਪਹਾੜੀ ਲੋਕਾਂ ਵੱਲੋਂ ਕੀਤੀ ਗਈ ਬੇਅਦਬੀ, ਜਾਂ ਇਹ ਕਹਿ ਲਓ ਕਿ ਇੱਕ ਜਿਹੜੀ ਜਿਹਨੀ ਨਫ਼ਰਤ ਉਹ ਸਾਹਮਣੇ ਆਉਂਦੀ ਆ, ਕਿਉਂਕਿ ਜਿਵੇਂ ਪਿੱਛ ਕਈ ਢਾਡੀ ਵੀਰਾਂ ਦੇ ਵਿੱਚ ਆਉਂਦੇ ਨਾ ਵੀ ਤਸਵੀਰ ਕਿਉਂ ਡਰਾਉਂਦੀ ਇਹਨਾਂ ਲੋਕਾਂ ਨੂੰ। ਹੁਣ ਤੁਸੀਂ ਇਹ ਗੱਲ ਕਹੋਗੇ ਵੀ ਮੈਂ ਨੌਕਰੀ ਪੁਲਿਸ ਦੀ ਕੀਤੀ ਹੈ ਤੇ ਮੈਂ ਇਹ ਵਿਸ਼ਾ ਕਿਉਂ ਛੇੜਿਆ? ਨਹੀਂ ਵੀਰੋ, ਨੌਕਰੀ ਕਰਨਾ ਉਹ ਮੇਰੀ ਮਜਬੂਰੀ ਸੀ, ਪਰ ਜਿਹੜੀ ਮੇਰੀ ਸੋਚ ਹੈ, ਮੇਰਾ ਦਿਲ ਹੈ, ਮੇਰਾ ਦਿਮਾਗ, ਉਹ ਹਮੇਸ਼ਾ ਹੀ ਪੰਥ ਨਾਲ ਜੁੜਿਆ ਰਿਹਾ, ਕੌਮ ਨਾਲ ਜੁੜਿਆ ਰਿਹਾ। ਮੈਂ ਅੱਜ ਵੀ ਇਹੀ ਕਹਿੰਦਾ ਨਾ ਵੀ ਮੇਰੇ ਵਾਸਤੇ ਪਹਿਲਾਂ ਮੇਰੀ ਕੌਮ ਹੈ, ਮੇਰਾ ਧਰਮ ਹੈ, ਮੇਰਾ ਗੁਰੂ ਹੈ ਮੇਰੇ ਵਾਸਤੇ ਸਭ ਤੋਂ ਪਹਿਲਾਂ। ਮੈਂ ਕਿਉਂਕਿ ਮੇਰੀ ਜਿਹੜੀ ਨਿੱਜੀ ਰਾਏ ਆ, ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਉਪਾਸ਼ਕ ਹਾਂ। ਇਹ ਤਸਵੀਰ ਤੁਸੀਂ ਮੋਟਰਸਾਈਕਲਾਂ ਤੋਂ ਲਾਹ ਲਓਗੇ, ਉੱਥੇ ਬੱਚੇ ਆ, ਉਹ ਬੱਚਿਆਂ ਨੂੰ ਡਰਾ ਧਮਕਾ ਕੇ ਤੁਸੀਂ ਫਾਇਦਾ ਚੱਕ ਲਿਆ, ਪਰ ਇਹ ਤਸਵੀਰ ਤਾਂ ਹਰ ਸਿੱਖ ਜਿਹੜਾ ਸੱਚਾ ਸਿੱਖ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿਆਰ ਕਰਦਾ, ਗੁਰੂ ਨੂੰ ਪਿਆਰ ਕਰਦਾ, ਕੌਮ ਨੂੰ ਪਿਆਰ ਕਰਦਾ, ਧਰਮ ਨੂੰ ਪਿਆਰ ਕਰਦਾ, ਉਹਦੇ ਤਾਂ ਇਹ ਤਸਵੀਰ ਇੱਥੇ ਵਸੀ ਹੋਈ ਆ। ਔਰ ਸੰਤਾਂ ਦੇ ਜੋ ਬੋਲ ਨੇ ਉਹ ਇੱਥੇ ਵਸੇ ਹੋਏ ਆ। ਇੱਥੋਂ ਕਿਵੇਂ ਕੱਢ ਲਓਗੇ? ਕਿਉਂਕਿ ਮੇਰੀ ਮੈਂ ਸ਼ੁਰੂ ਤੋਂ ਲੈ ਕੇ, ਮੇਰੇ ਕੋਈ ਅੱਜ ਦੀ ਗੱਲ ਨਹੀਂ ਕਰਦਾ, ਤੀਹ ਪੈਂਤੀ ਸਾਲ ਤੋਂ ਜਦੋਂ ਮੈਨੂੰ ਥੋੜ੍ਹੀ ਬਹੁਤੀ ਸਮਝ ਇਸ ਚੀਜ਼ ਦੀ ਆਈ ਤੇ ਮੇਰੇ ਬੈੱਡਰੂਮ ਦੇ ਵਿੱਚ ਮੇਰੇ ਸਿਰ ਵਾਲੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਉੱਨੀ ਸੌ ਪਚਾਨਵੇਂ ਛਿਆਨਵੇਂ ਦੀ ਜਿਹੜੀ ਲੱਗੀ ਹੋਈ ਆ, ਤੁਸੀਂ ਬਹੁਤ ਵੀਡੀਓ ਦੇ ਵਿੱਚ ਵੀ ਦੇਖੀ ਹੈ ਤੇ ਮੈਂ ਤੁਹਾਨੂੰ ਦੁਬਾਰਾ ਵੀ ਉਹਦੇ ਦਰਸ਼ਨ ਕਰਵਾ ਦਿੰਦਾ। ਇਹ ਉਸ ਮਰਦੇ ਮੁਜਾਹਦ ਕਹਿਣੀ ਤੇ ਕਥਨੀ ਦਾ ਸੂਰਾ, ਜਿਹੜੇ ਇੱਕ ਮਰਦ ਦੇ ਵਿੱਚ ਗੁਣ ਹੁੰਦੇ ਆ, ਇੱਕ ਇਨਸਾਨ ਦੇ ਵਿੱਚ ਗੁਣ ਹੁੰਦੇ ਆ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਿੱਚੋਂ ਅਸੀਂ ਦੇਖੇ ਆ। ਮੈਂ ਤਾਂ ਹੁਣ ਇਹ ਤਸਵੀਰ ਕਿਉਂ ਡਰਾਉਂਦੀ ਆ? ਜਦੋਂ ਸਿੱਖ ਦਾ ਪੁੱਤ ਸੰਤਾਂ ਦੀ ਤਸਵੀਰ ਨੂੰ ਦੇਖਦਾ ਤੇ ਸੰਤਾਂ ਦੀ ਤਸਵੀਰ ਦੇ ਵਿੱਚੋਂ ਉਹਨਾਂ ਦੇ ਬਚਨ ਸਾਡੇ ਦਿਮਾਗ ਉੱਤੇ ਉਦੋਂ ਹੀ ਆ ਜਾਂਦੇ ਆ, ਸਰੀਰ ਦੇ ਮਰਨ ਨੂੰ ਮੈਂ ਮੌਤ ਨਹੀਂ ਗਿਣਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ।
ਉਹ ਸਾਡੀ ਜ਼ਮੀਰ ਨਹੀਂ ਮਰਨ ਦਿੰਦੀ। ਜਿਹਦੀ ਫਿਰ ਜ਼ਮੀਰ ਨਾ ਮਰੇ, ਸਰੀਰ ਦੀ ਕੋਈ ਅਹਿਮੀਅਤ ਨਹੀਂ ਹੁੰਦੀ ਉਹਦੇ ਵਾਸਤੇ। ਅੱਜ ਵੀ ਬੜੇ ਨੌਜਵਾਨ ਆ ਜਿਹੜੇ ਸੰਤਾਂ ਦੀ ਤਸਵੀਰ ਦੇ ਉੱਤੋਂ ਆਪਣੀ ਜਾਨ ਨਿਛਾਵਰ ਕਰਦੇ ਆ। ਤੇ ਜਿਹੜੇ ਇਹ ਪਹਾੜੀਏ ਆ, ਇਹ ਇਹਨਾਂ ਇਹਨਾਂ ਤੋਂ ਕੋਈ ਨਵੀਂ ਗੱਲ ਨਹੀਂ। ਇਹਦੇ ਵਿੱਚ ਸਾਡੀ ਬਦਕਿਸਮਤੀ ਕਿੱਥੇ ਖੜੀ ਆ? ਉਹ ਸਾਡੀ ਇਹ ਹੈ, ਸਾਡੇ ਵਿੱਚ ਇੱਕ ਲੀਡਰਸ਼ਿਪ ਦਾ ਖਲਾਅ ਪੈਦਾ ਹੋ ਗਿਆ। ਸਾਡੇ ਜਥੇਦਾਰ ਇੰਨੇ ਕੁ ਕਮਜ਼ੋਰ ਕਰ ਦਿੱਤੇ ਗਏ ਕਿ ਇੱਕ ਧੇਲੀ ਧੇਲੀ ਦੇ ਉੱਠ ਕੇ ਲੀਡਰ ਜਿਹੜੇ ਹੈਗੇ ਆ, ਉਹ ਜਥੇਦਾਰਾਂ ਨੂੰ ਗੁੱਡੀ ਵਾਂਗੂ ਘੁਮਾਈ ਫਿਰਦੇ ਆ। ਜਦੋਂ ਜੀ ਕਰਤਾ ਕਿਸੇ ਨੂੰ ਲਾਹਤਾ, ਜਦੋਂ ਜੀ ਕਰਤਾ ਕਿਸੇ ਨੂੰ ਬਹਾਤਾ। ਉਹਨਾਂ ਦੀ ਜਿਹੜੀ ਦੁਰਦਸ਼ਾ ਇਹੋ ਜਿਹੀ ਕਰ ਦਿੱਤੀ, ਹਜੇ ਇੱਕ ਕਲਰਕ ਵੀ ਕਿਸੇ ਨੌਕਰੀ ਤੇ ਰੱਖਿਆ ਹੋਵੇ ਤਾਂ ਉਹਨੂੰ ਕੱਢਣ ਲੱਗਿਆਂ ਵੀ ਸੌ ਵਾਰੀ ਸੋਚਣਾ ਪੈਂਦਾ। ਪਰ ਸਾਡੇ ਜਥੇਦਾਰਾਂ ਦੀ ਹਾਲਾਤ ਇਹੋ ਜਿਹੇ ਬਣਾ ਦਿੱਤੇ ਆ, ਜਿਹਦਾ ਜੀ ਕਰਦਾ, ਮੇਰੇ ਵਰਗਾ ਬੰਦਾ ਜਿਹਨੂੰ ਘਰੇ ਕੋਈ ਨਹੀਂ ਪੁੱਛਦਾ, ਉਹ ਵੀ ਬੰਦਾ ਜਥੇਦਾਰਾਂ ਉੱਤੇ ਸਵਾਲ ਕਰਦਾ। ਨਹੀਂ ਵੀਰੋ, ਜੇ ਸਾਡੇ ਵਾਸਤੇ ਅਕਾਲ ਤਖਤ ਸਾਹਿਬ ਮਹਾਨ ਹੈ ਤੇ ਜਥੇਦਾਰ ਵੀ ਸਾਡੇ ਵਾਸਤੇ ਉਨੇ ਹੀ ਮਹਾਨ ਹੈ। ਪਰ ਜਥੇਦਾਰਾਂ ਨੂੰ ਵੀ ਮੇਰੀ ਬੇਨਤੀ ਆ, ਉਹ ਉਹ ਮਹਾਨ ਬਣ ਕੇ ਦਿਖਾਉਣ। ਮੈਂ ਜਦੋਂ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਕੋਲੇ ਜਾਂਦੇ ਰਹੇ, ਇਹੀ ਕਦੇ ਮੰਦਾ ਬਚਨ ਨਹੀਂ ਉਹਨਾਂ ਨੂੰ ਅੱਜ ਤੱਕ ਅਸੀਂ ਬੋਲਿਆ। ਅੱਜ ਵੀ ਉਹ ਜਿਹੜੇ ਚੰਗੇ ਰਾਹ ਤੇ ਤੁਰਦੇ ਆ ਤੇ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਮਤਲਬ ਸਪੋਰਟ ਕੀਤੀ ਹੈ। ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਨਾਲ ਨਿੱਜੀ ਵਿਰੋਧ ਕਦੇ ਵੀ ਨਹੀਂ ਅੱਜ ਤੱਕ ਰੱਖਿਆ। ਮੇਰੇ ਸਵਾਲ ਆ ਤਰਕ ਦੇ ਆਧਾਰ ਤੇ ਮੈਂ ਕਰਦਾ, ਤਰਕ ਦੇ ਆਧਾਰ ਤੇ ਮੈਂ ਕਹਿੰਦਾ ਮੈਨੂੰ ਕਰੋ, ਮੇਰੇ 'ਚ ਉੱਤਰ ਦੇਣ ਦੀ ਸਮਰੱਥਾ ਹੋਊਗੀ ਮੈਂ ਹਾਂ ਕਹੂੰਗਾ, ਨਹੀਂ ਮੈਂ ਨਾ ਕਹਿ ਦੂੰਗਾ, ਨਹੀਂ ਮੈਂ ਮਾਫੀ ਮੰਗ ਲੂੰਗਾ ਭਾਈ ਮੈਂ ਇੱਥੇ ਗਲਤ ਹਾਂ। ਕੋਈ ਬਹਿਸ ਵਾਲੀ ਤਾਂ ਲੋੜ ਹੀ ਨਹੀਂ ਹੈਗੀ ਇਹਨਾਂ ਚੀਜ਼ਾਂ ਦੇ ਉੱਤੇ, ਕਿਉਂਕਿ ਸਾਡੇ ਵਿੱਚ ਉਹ ਖਲਾਅ ਪੈਦਾ ਹੋ ਗਿਆ। ਇਸ ਕਰਕੇ ਸਾਡਾ ਡਰ ਜਿਹੜਾ ਕਿਸੇ ਵੇਲੇ ਸਾਥੋਂ ਇਹ ਲੋਕ ਥਰ-ਥਰ ਕੰਬਦੇ ਸੀ, ਉਹ ਖਲਾਅ ਦੇ ਵਿੱਚੋਂ ਫਿਰ ਪੈਦਾ ਕੀ ਹੋਇਆ, ਹੁਣ ਸੋਚਣ ਵਾਲੀ ਗੱਲ ਇਹ ਵੀ ਆ। ਹੁਣ ਇਹਨਾਂ ਦਾ ਖਲਾਅ ਕੋਈ ਸਾਡੇ ਵਾਸਤੇ ਨਵਾਂ ਤਾਂ ਹੈ ਨਹੀਂ। ਸਾਨੂੰ ਮਾਰਿਆ ਤਾਂ ਆਪਣਿਆਂ ਨੇ ਮਾਰਿਆ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਗਿਆ, ਉਹ ਸਾਡੇ ਆਪਣਿਆਂ ਕਰਕੇ ਗਿਆ। ਅਸੀਂ ਪਹਿਚਾਣ ਨਹੀਂ ਸਕੇ ਜਿਹੜੇ ਕੁਛ ਬਾਹਰੋਂ ਆ ਕੇ ਸਾਡੇ ਵਿੱਚ ਫਿੱਟ ਹੋ ਗਏ ਸਾਡੇ ਬਣ ਕੇ। ਇਵੇਂ ਅਸੀਂ ਡੋਗਰਿਆਂ ਨੂੰ ਥਾਂ ਥਾਂ ਤੇ ਕਸੂਰ ਕੱਢਦੇ ਹਾਂ, ਸਿੱਖ ਰਾਜ ਕਿਵੇਂ ਗਿਆ, ਖਾਲਸਾ ਰਾਜ ਕਿਵੇਂ ਗਿਆ। ਪਰ ਉਹਦੇ ਵਿੱਚ ਜਦੋਂ ਮਹਾਰਾਜਾ ਸ਼ੇਰ ਸਿੰਘ ਤੇ ਉਹਨਾਂ ਦੇ ਪੁੱਤਰ ਬਾਰਾਂ ਸਾਲ ਦੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਹੈ, ਤੇ ਉਹ ਉੱਥੇ ਤਾਂ ਕੋਈ ਡੋਗਰਿਆਂ ਦਾ ਰੋਲ ਨਹੀਂ ਸੀ, ਉਹ ਤਾਂ ਸੰਧਾਵਾਲੀਏ ਸਰਦਾਰ ਸੀਗੇ ਜਿਹੜੇ ਮਹਾਰਾਜੇ ਦੇ ਆਪਦੇ ਬਹੁਤ ਕਰੀਬੀ ਸੀ, ਅਜੀਤ ਸਿੰਘ ਸੰਧਾਵਾਲੀਆ, ਚੇਤ ਸਿੰਘ ਸੰਧਾਵਾਲੀਆ। ਉਹਨਾਂ ਦਾ ਬੇਟਾ ਪ੍ਰਤਾਪ ਸਿੰਘ ਮਹਾਰਾਜਾ ਸ਼ੇਰ ਸਿੰਘ ਦਾ ਇੱਕ ਦਿਨ ਦੋ ਮਹਾਰਾਜਿਆਂ ਦੀ ਚਿਖਾ, ਸਿੱਖ ਮਹਾਰਾਜਿਆਂ ਦੀ। ਮਹਾਰਾਜਾ ਸ਼ੇਰ ਸਿੰਘ ਨੂੰ ਬੰਦੂਕ ਵਿਖਾਉਣ ਦੇ ਬਹਾਨੇ ਕਤਲ ਕੀਤਾ ਗਿਆ। ਬਾਰਾਂ ਸਾਲਾਂ ਦਾ ਉਹਨਾਂ ਦਾ ਬੱਚਾ ਲੰਗਰ ਵਰਤਾ ਰਿਹਾ ਸੀ, ਲੰਗਰ ਦੇ ਵਿੱਚ ਸੇਵਾ ਕਰ ਰਿਹਾ ਸੀ। ਇਤਿਹਾਸ ਮੈਂ ਜਿੰਨਾ ਪੜ੍ਹਿਆ ਉੱਥੋਂ ਪਤਾ ਲੱਗਦਾ ਵੀ ਇੰਨਾ ਸੋਹਣਾ ਬੱਚਾ ਤੇ ਇੰਨਾ ਦੂਰ ਅੰਦੇਸ਼ੀ ਬੱਚਾ ਪ੍ਰਤਾਪ ਸਿੰਘ ਨੇ ਅੱਗੇ ਆ ਕੇ ਸਾਡੀ ਸਾਡੇ ਰਾਜ ਦੀ ਅਗਵਾਈ ਕਰਦਾ। ਕਹਿੰਦੇ ਐਡੀਆਂ ਐਡੀਆਂ ਮੋਟੀਆਂ ਮੋਟੀਆਂ ਉਹਦੀਆਂ ਅੱਖਾਂ ਤੇ ਉਹਦਾ ਮਸਤਕ ਹੀ ਹੋਰ ਤਰ੍ਹਾਂ ਦਾ ਸੀ। ਤੇ ਜਦੋਂ ਲਹਿਣਾ ਸਿੰਘ ਨੇ ਇੱਕ ਝਾੜੀ ਦੇ ਉਹਲੇ ਲੁੱਕ ਕੇ ਬੈਠੇ ਬੱਚੇ ਦਾ ਸਿਰ ਕਲਮ ਕੀਤਾ ਤਲਵਾਰ ਨਾਲ ਤੇ ਨੇਜੇ ਤੇ ਟੰਗ ਕੇ ਜਦੋਂ ਉੱਥੇ ਲਾਹੌਰ ਦਰਬਾਰ ਦੇ ਵਿੱਚ ਲੈ ਕੇ ਜਾਂਦੇ ਬੱਚੇ ਦਾ। ਅਸੀਂ ਇੰਨੇ ਜ਼ਾਲਮ ਹੋ ਗਏ ਸਾਡੇ ਲੋਕ, ਉੱਥੇ ਕਿਹਨੂੰ ਦੋਸ਼ ਦੇਈਏ ਅਸੀਂ? ਇਵੇਂ ਮਹਾਰਾਜਾ ਖੜਕ ਸਿੰਘ ਤੇ ਉਹਨਾਂ ਦਾ ਪੁੱਤਰ ਨੌ ਨਿਹਾਲ ਸਿੰਘ, ਇੱਕੇ ਦਿਨ ਉਹਨਾਂ ਦੀ ਚਿਖਾ ਬਲੀ। ਮਹਾਰਾਜਾ ਖੜਕ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਆਪ ਨਿਯੁਕਤ ਕਰਕੇ ਗਏ ਸੀ। ਉਹਨਾਂ ਦੀ ਸੰਸਕਾਰ ਤੋਂ ਬਾਅਦ ਤੇ ਮਹਾਰਾਜਾ ਨੌ ਨਿਹਾਲ ਸਿੰਘ ਦਾ ਜੋ ਹਸ਼ਰ ਹੋਇਆ ਉਹ ਉਹ ਸਾਡੇ ਸਾਹਮਣੇ ਆ। ਚਾਰ ਮਹਾਰਾਜੇ ਅਸੀਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਗਵਾਏ। ਤੇ ਕਹਿੰਦੇ ਵੀ ਮਹਾਰਾਜਾ ਨੌ ਨਿਹਾਲ ਸਿੰਘ ਵੀ ਇੰਨਾ ਕਾਬਲ ਇਨਸਾਨ ਸੀ, ਸ਼ਾਇਦ ਕਹਿੰਦੇ ਕਿਤੇ ਉਹ ਨਾ ਇਹ ਜਿਹੀ ਅਣਹੋਣੀ ਵਾਪਰਦੀ ਤੇ ਸਾਡਾ ਅੱਜ ਰਾਜ ਆ ਜਿਹੜਾ ਸਿੱਖਾਂ ਦਾ, ਇਹ ਯੂਰਪ ਦੀਆਂ ਹੱਦਾਂ ਨੂੰ ਛੂੰਹਦਾ ਹੁੰਦਾ। ਈਰਾਨ ਇਰਾਕ ਤਾਂ ਉਹਨਾਂ ਦੇ ਪੈਰਾਂ 'ਚ ਪਿਆ ਸੀ ਉਸ ਵੇਲੇ। ਦੋਸਤੋ, ਇਹ ਚੀਜ਼ਾਂ ਸਾਨੂੰ ਵਿਚਾਰ ਕਰਨ ਵਾਲੀਆਂ। ਹੁਣ ਆਪਾਂ ਛੱਡਿਆ ਸੀ ਵੀ ਖਲਾਅ ਇਹ ਕਿਉਂ ਪੈਦਾ ਹੋਇਆ ਸਿੱਖ ਲੀਡਰਸ਼ਿਪ ਦੀ ਘਾਟ ਦੇ ਵਿੱਚੋਂ, ਖਲਾਅ ਦੇ ਵਿੱਚੋਂ ਫਿਰ ਜਿਹੜੇ ਲੀਡਰ ਉੱਠਦੇ ਆ, ਜਿਹੜੇ ਘੜੰਮ ਚੌਧਰੀ ਜਿਹੜੇ ਬਣਦੇ ਚਾਹਵਾਨ ਹੁੰਦੇ ਆ, ਉਹ ਹੁਣ ਸਾਡੇ ਕੋਲੇ ਮੁਖਬਰ ਟਾਈਪ ਲੀਡਰ ਬਣਨ ਨੂੰ ਕਾਹਲੇ ਆ, ਪਰ ਨਾ ਕੋਈ ਸਿੱਖੀ ਸਿਧਾਂਤ ਦਾ ਪਤਾ, ਨਾ ਗੁਰਬਾਣੀ ਨਾਲ ਪਿਆਰ ਆ, ਨਾ ਕੋਈ ਇਤਿਹਾਸ ਬਾਰੇ ਜਾਣਕਾਰੀ ਆ। ਇਹ ਖਲਾਅ ਦੇ ਵਿੱਚੋਂ ਫਿਰ ਇਹੋ ਜਿਹੇ ਲੋਕ ਉੱਭਰਦੇ ਆ, ਜਿਨ੍ਹਾਂ ਤੋਂ ਫਿਰ ਨੌਜਵਾਨੀ ਕੀ ਆਈਡੀਅਲ ਸੇਧ ਕੀ ਲਊਗੀ? ਸਾਡੇ ਹੁਣ ਸਾਡੀ ਨੌਜਵਾਨੀ ਦੇ ਆਈਡਲ ਕੌਣ ਨੇ? ਮੰਦਬੁੱਧੀ, ਸਟੇਜਾਂ ਦੇ ਉੱਤੇ ਉਹਨਾਂ ਨੂੰ ਚੜ੍ਹਾ ਕੇ ਪਿੱਛੋਂ ਹਿੜ ਹਿੜ ਕਰਦੀ ਨੌਜਵਾਨੀ। ਮੈਨੂੰ ਤਾਂ ਰੋਣ ਆਉਂਦਾ ਜਦੋਂ ਮੈਂ ਇਹ ਚੀਜ਼ਾਂ ਦੇਖਦਾ। ਜਦੋਂ ਅਸੀਂ ਆਪਣਾ ਇਤਿਹਾਸ ਪੜ੍ਹਦੇ ਹਾਂ, ਖੂਨ ਦੇ ਹੰਝੂ ਕਿਰਦੇ ਆ, ਸਾਨੂੰ ਸਾਡੇ ਆਪਣਿਆਂ ਨੇ ਮਾਰਿਆ। ਇਹ ਲੋਕ ਸਾਡੇ ਕੋਈ ਨਵੇਂ ਦੁਸ਼ਮਣ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਚੌਦਾਂ ਜੰਗਾਂ ਹੋਈਆਂ, ਜਿਨ੍ਹਾਂ ਵਿੱਚੋਂ ਪੰਜ ਜੰਗਾਂ ਵੱਡੀਆਂ, ਜਿਨ੍ਹਾਂ ਵਿੱਚੋਂ ਭੰਗਾਣੀ ਦਾ ਯੁੱਧ ਸਤਾਰਾਂ ਸੌ ਅਠਾਸੀ ਚ ਹੁੰਦਾ, ਸੌਰੀ ਸੋਲਾਂ ਸੌ ਅਠਾਸੀ ਚ ਹੁੰਦਾ, ਨੱਬੇ ਚ ਨਦੌਣ, ਫਿਰ ਅਨੰਦਪੁਰ ਸਾਹਿਬ ਦਾ, ਫਿਰ ਚਮਕੌਰ ਸਾਹਿਬ ਦਾ, ਫਿਰ ਮੁਕਤਸਰ ਸਾਹਿਬ ਦਾ। ਪੰਜ ਵੱਡੀਆਂ ਲੜਾਈਆਂ 'ਚ ਦੋ ਮੁਗਲਾਂ ਦੇ ਖਿਲਾਫ, ਬਾਕੀ ਸਾਰੀਆਂ ਪਹਾੜੀ ਰਾਜਿਆਂ ਦੇ ਨਾਲ ਹੀ ਗੁਰੂ ਸਾਹਿਬ ਨੇ ਇਹਨਾਂ ਲੋਕਾਂ ਦੇ ਵੰਸ਼ਜ ਨਾਲ ਲੜੀਆਂ। ਪਰ ਇਹਨਾਂ ਨੂੰ ਪਤਾ ਨਹੀਂ ਵੀ ਸਾਡੇ ਵਡੇਰੇ ਤੁਹਾਡੀਆਂ ਸੰਘੀਆਂ ਤੱਕ ਹੱਥ ਕਿਵੇਂ ਪਾਉਂਦੇ ਰਹੇ। ਅੱਜ ਸਾਡੀ ਬਦਕਿਸਮਤੀ ਆ, ਅਸੀਂ ਸਾਡੀ ਲੀਡਰਸ਼ਿਪ ਖਲਾਅ ਦੇ ਵਿੱਚ ਪਈ ਹੋਈ ਆ। ਉਸ ਖਲਾਅ ਦੇ ਵਿੱਚੋਂ ਘਟੀਆਪਣ ਉੱਭਰ ਕੇ ਸਾਹਮਣੇ ਆ ਰਿਹਾ। ਪੱਤਰਕਾਰੀ ਇੱਥੋਂ ਤੱਕ ਗਿਰ ਚੁੱਕੀ ਆ। ਮੈਂ ਪਿੱਛੇ ਵੀ ਤੁਹਾਨੂੰ ਜ਼ਿਕਰ ਕਰਦਾ ਹੁੰਦਾ, ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾਵਾਂ ਤੇ ਰੋਣ ਨਿਕਲਦਾ। ਕਿਸੇ ਦੀ ਕੰਨ ਤੇ ਜੂੰ ਨਹੀਂ ਸਰਕੀ, ਕਿਸੇ ਸਿੱਖ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਕਿਸੇ ਪੱਤਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਆ ਉਹ ਬੇਅਦਬੀ ਦੀਆਂ ਤਸਵੀਰਾਂ ਦੇਖ ਕੇ ਕਿਸੇ ਦਾ ਖੂਨ ਨਹੀਂ ਖੌਲਿਆ। ਪੀੜ੍ਹਾ ਸਾਹਿਬ ਦੇ ਉੱਤੇ ਪੈਰ ਰੱਖ ਕੇ ਬੰਦਾ ਇਹ ਪਿਆ ਹੋਇਆ ਪਾਪੀ, ਦੱਸੋ ਕਿਹਦਾ ਦੋਸ਼ ਹੈ? ਆ ਸ਼ਰਾਬ ਪੀ ਕੇ ਡਿੱਗਿਆ ਹੋਇਆ, ਉੱਤੇ ਲਾਲਾਂ ਸੁੱਟ ਰਿਹਾ ਗੁਰੂ ਸਾਹਿਬ ਦੇ ਉਲਟੀ ਵਰਗੀਆਂ।
ਮਰ ਗਿਆ ਤਾਂ ਲੱਗਦਾ।
ਜੇ ਵਾਕਈ ਮਰਿਆ ਤੇ ਜਿਉਂਦਾ ਹੀ ਮਰ ਗਿਆ, ਇੱਥੇ ਕਿਹਨੂੰ ਦੋਸ਼ ਦਈਏ? ਪੱਤਰਕਾਰ ਘੱਟ ਤੇ ਲੀਡਰ ਜ਼ਿਆਦਾ ਬਣੇ ਹੋਏ ਨੇ। ਮੈਂ ਕਹਿੰਦਾ ਬਣੋ, ਜੰਮ ਜੰਮ ਬਣੋ, ਪਰ ਆਪਣਾ ਫਰਜ਼ ਵੀ ਨਿਭਾਓ। ਇੱਥੇ ਸਾਡੇ ਵੀ ਇੱਕ ਪੱਤਰਕਾਰ ਸਾਹਿਬ ਸੀਗੇ, ਉਹ ਵੀ ਜਦੋਂ ਕਿਸੇ ਧਰਨੇ 'ਚ ਜਾਣਾ, ਕਿਤੇ ਜਾਣਾ ਤੇ ਲਾ ਕੇ ਆਪਣਾ ਕੈਮਰਾ ਤੇ ਮਾਈਕ ਫੜ ਲੈਣਾ, ਬਾਹਾਂ ਕੱਢ ਕੱਢ ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਤੇ ਜੱਦੇ ਉੱਥੇ ਝੜਪ ਹੋ ਗਈ ਤੇ ਪਰਚਾ ਹੋ ਗਿਆ ਤਿੰਨ ਸੌ ਸੱਤ ਦਾ, ਫਿਰ ਲੇਲੜੀਆਂ ਕੱਢਦਾ ਫਿਰਦਾ ਸੀ ਸਾਰਾ ਟੱਬਰ। ਤੇ ਅੱਜ ਤੋਂ ਅੱਜ ਮੇਰੇ ਖਿਆਲ ਹੁਣ ਮਾਈਕ ਨੂੰ ਵੇਖ ਕੇ ਦਸ ਫੁੱਟ ਦੂਰ ਦੀ ਲੰਘਦੇ ਨੇ ਲੋਕ। ਆਹ ਸਾਡੇ ਕਿਰਦਾਰ ਹੈ। ਫਿਰ ਸਹਾਨ ਦਿੰਦੇ ਆ ਵੀ ਅਸੀਂ ਆਹ ਕਰਦੇ ਹਾਂ, ਸਾਡਾ ਆਹ ਹੋ ਗਿਆ ਜੀ, ਆਹ ਕਰਦੇ ਹਾਂ, ਸਾਡਾ ਆਹ ਹੋ ਗਿਆ। ਨਾ ਤੁਰੋ ਇਸ ਰਾਹ ਤੇ, ਤੁਹਾਨੂੰ ਕਿਹਨੇ ਕਿਹਾ ਤੁਰਨ ਨੂੰ ਜੇ ਤੁਸੀਂ ਇੰਨੀ ਜੋਗੇ ਹੀ ਨਹੀਂ। ਇਹ ਸਾਡੇ ਗੁਰੂ ਸਾਹਿਬ ਦੇ ਦੁਸ਼ਮਣ, ਬਾਬਾ ਬੰਦਾ ਸਿੰਘ ਬਹਾਦਰ ਦੇ ਦੁਸ਼ਮਣ, ਸਾਡੇ ਸਿੱਖ ਰਾਜ ਦੇ ਦੁਸ਼ਮਣ। ਹੁਣ ਸਿੱਖ ਰਾਜ ਦੇ ਵਿੱਚ ਕਈ ਗੱਲਾਂ ਇਹੋ ਜਿਹੀਆਂ ਜਿਨ੍ਹਾਂ ਦੇ ਉੱਤੇ ਚਰਚਾ ਹੋਣੀ ਜ਼ਰੂਰੀ ਆ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਤਨਖਾਹੀਆ ਕਰਾਰ ਦਿੰਦੇ ਆ, ਉਸ ਵੇਲੇ ਇੱਕ ਬਹੁਤ ਵੱਡੀ ਘਟਨਾ ਵਾਪਰੀ ਕਿ ਖਾਲਸਾ ਰਾਜ ਦੀ ਚੜ੍ਹਦੀ ਕਲਾ ਦੀ ਅੱਜ ਤੋਂ ਅਰਦਾਸ ਨਹੀਂ ਹੋਊਗੀ ਦਰਬਾਰ ਸਾਹਿਬ। ਸ਼ਾਹੀ ਖਜ਼ਾਨੇ ਚੋਂ ਆਈਆਂ ਹੋਈਆਂ ਰਸਦਾਂ ਦੀ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਨਹੀਂ ਕੀਤੀ ਜਾਊਗੀ। ਇਹ ਘਟਨਾਵਾਂ ਕਿਉਂ ਵਾਪਰੀਆਂ? ਫਿਰ ਕਹਿੰਦੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਫਿਰ ਜਦੋਂ ਅਸੀਂ ਆਪ ਅਰਦਾਸਾਂ ਕਰ ਬੈਠੇ, ਸਮਝ ਇਹ ਇਹੀ ਨਹੀਂ ਚੀਜ਼ਾਂ ਸਮਝ ਆ ਰਹੀਆਂ ਵੀ ਜਿਸ ਅਕਾਲੀ ਜੀ ਨੇ ਆਪਣਾ ਖੂਨ ਦਾ ਆਖਰੀ ਕਤਰਾ ਵੀ ਸਿੱਖ ਰਾਜ ਦੀ ਖਾਤਰ, ਖਾਲਸਾ ਰਾਜ ਦੀ ਖਾਤਰ ਵਹਾਇਆ, ਇਹ ਅਰਦਾਸਾਂ ਕਿਉਂ ਕਰਨੀਆਂ ਪਈਆਂ? ਫਿਰ ਅਸੀਂ ਦੋਸ਼ ਕਿਸੇ ਨੂੰ ਨਹੀਂ ਦੇ ਸਕਦੇ। ਹੁਣ ਵੀਰੋ ਅਗਲੀ ਗੱਲ ਸੀ, ਸਿੱਖ ਨੌਜਵਾਨੋ ਆਪਣਾ ਇਤਿਹਾਸ ਪੜ੍ਹੋ। ਇਹਨਾਂ ਲੋਕਾਂ ਨੂੰ ਆਪਣੇ ਇਤਿਹਾਸ ਦੇ ਵਿੱਚੋਂ ਕੀ ਕੀ ਸਾਡੇ ਵੱਡ ਵਡੇਰਿਆਂ ਦਾ ਕਿਰਦਾਰ ਆ ਤੇ ਇਹਨਾਂ ਦਾ ਕੀ ਕਿਰਦਾਰ ਆ, ਜਦੋਂ ਤੱਕ ਅਸੀਂ ਇਹਨਾਂ ਲੋਕਾਂ ਨੂੰ ਦੱਸਣਾ ਸ਼ੁਰੂ ਨਹੀਂ ਨਾ ਕਰਦੇ ਤੇ ਓਨਾ ਚਿਰ ਸਾਡੇ ਨਾਲ ਇਹੀ ਕੁਛ ਹੀ ਹੋਊਗਾ। ਮੈਂ ਫਿਰ ਵੀ ਦਾਦ ਦਿੰਦਾ, ਨੌਜਵਾਨਾਂ ਨੇ ਸੰਤਾਂ ਦੀ ਤਸਵੀਰ ਉਹਨਾਂ ਤੋਂ ਖੋਹੀ ਤੇ ਇੱਕ ਥਾਂ ਤੇ ਉਹ ਕਿਤੇ ਪੈਰਾਂ ਦੇ ਥੱਲੇ ਕਰ ਰਿਹਾ ਬੇਅਦਬੀ। ਤੇ ਮੇਰੀ ਅਪੀਲ ਆ ਕੌਮ ਨੂੰ, ਅਸੀਂ ਕਦੋਂ ਜਾਗਾਂਗੇ? ਕਿ ਅਸੀਂ ਇਹੀ ਗੱਲਾਂ ਜੋਗੇ ਰਹਿ ਗਏ ਆ ਵੀ ਸਾਡੀਆਂ ਲੜਾਈਆਂ ਕੋਈ ਢਾਬੇ ਵਾਲਿਆਂ ਨਾਲ, ਸਾਡੀਆਂ ਲੜਾਈਆਂ ਕਿਸੇ ਹੋਰ ਨਾਲ ਲੜਾਈਆਂ ਸਾਡੀਆਂ ਵੈਦਾਂ ਨਾਲ, ਅਸੀਂ ਇਸੇ ਜੋਗੇ ਹੀ ਰਹਿ ਗਏ। ਇਹਨਾਂ ਦੇ ਪਿੱਛੇ ਕੁਛ ਮਨਸ਼ਾ ਕੁਛ ਹੋਰ ਨਿਕਲਦੀਆਂ। ਫਿਰ ਜਦੋਂ ਆਪਾਂ ਸੱਚੀਆਂ ਗੱਲਾਂ ਉੱਤੇ ਆਉਂਦੇ ਹਾਂ, ਫਿਰ ਬੜੀ ਤਕਲੀਫ ਮੰਨਦੇ ਨੇ ਲੋਕ। ਆ ਕੁਛ ਉੱਥੋਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਉਹ ਬੜੀਆਂ ਚਿੰਤਾਜਨਕ ਆ ਵੀ ਸੰਤਾਂ ਦੀ ਤਸਵੀਰ ਦੇ ਪ੍ਰਤੀ ਇੰਨੀ ਨਫ਼ਰਤ ਇਹਨਾਂ ਲੋਕਾਂ ਦੀ, ਕਿਉਂਕਿ ਸਾਨੂੰ ਤਸਵੀਰ ਤੋਂ ਦੂਰ ਇਸੇ ਕਰਕੇ ਨੌਜਵਾਨਾਂ ਨੂੰ ਕੀਤਾ ਜਾ ਰਿਹਾ ਕਿ ਉਹਨਾਂ ਦੀ ਜ਼ਮੀਰ ਦਾ ਸਵਾਲ ਤਸਵੀਰ ਦੇ ਨਾਲ ਜੁੜਿਆ ਹੋਇਆ। ਦੇਖੋ।
ਪਰ ਬਾਅਦ ਵਿੱਚ ਜਦੋਂ ਨੌਜਵਾਨ ਇਕੱਠੇ ਹੋਏ, ਫਿਰ ਇਹ ਤਸਵੀਰ ਉਹਨਾਂ ਨੇ ਇਹਨਾਂ ਤੋਂ ਖੋਹੀ। ਚੰਗੀ ਗੱਲ ਆ, ਮੈਂ ਉਹ ਨੌਜਵਾਨ ਨੂੰ ਸਲਾਮ ਕਰਦਾ ਕਿ ਉਹਨੇ ਵਧੀਆ ਉੱਥੇ ਕਿਰਦਾਰ ਆਪਣਾ ਨਿਭਾਇਆ। ਦੂਸਰੀ ਗੱਲ, ਅਮਰਤ ਭਾਈ ਅੰਮ੍ਰਿਤਪਾਲ ਸਿੰਘ ਨਾਲ ਮੈਂ ਕਹਿੰਦਾ ਤੁਹਾਡਾ ਵਿਰੋਧ ਆ, ਤੁਸੀਂ ਸਾਰਥਕ ਤੌਰ ਤੇ ਕਰੋ। ਹਰ ਪਾਰਟੀ ਦਾ ਇੱਕ ਏਜੰਡਾ ਹੁੰਦਾ, ਉਸ ਏਜੰਡੇ ਦਾ ਵਿਰੋਧ ਕਰਨਾ ਜੰਮ ਜੰਮ ਕਰੋ, ਤੁਸੀਂ ਨਹੀਂ ਉਸ ਏਜੰਡੇ ਪਰ ਕਿਸੇ ਦੇ ਪ੍ਰਤੀ ਕਦੇ ਵੀ ਨਿੱਜੀ ਨਫ਼ਰਤ ਦੇ ਨਾਲ, ਨਿੱਜੀ ਨਫ਼ਰਤ ਨਾ ਜਿਹੜੀ ਕੌਮ ਨੂੰ, ਉਹ ਸਾਨੂੰ ਲੈ ਕੇ ਬਹਿ ਗਈ। ਅਸੀਂ ਆਪਣਿਆਂ ਦੇ ਆਪ ਹੀ ਦੁਸ਼ਮਣ ਬਣੇ ਹੋਏ ਆ। ਹੁਣ ਉਹ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਚਲਾਨ ਆ ਫਰੀਦਕੋਟ ਪੁਲਿਸ ਨੇ ਦਿੱਤਾ, ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ, ਉਹ ਵੀ ਗੁਰਸਿੱਖ ਅੰਮ੍ਰਿਤਧਾਰੀ ਨੌਜਵਾਨ ਔਰ ਇਸੇ ਹੀ ਪਾਰਟੀ ਦਾ ਸੰਬੰਧਿਤ ਸੀ, ਦੀਪ ਸਿੱਧੂ ਦੀ ਪਾਰਟੀ ਦਾ। ਉਹਦਾ ਕਤਲ ਹੋਣਾ ਜਿੰਨਾ ਮੰਦਭਾਗਾ, ਉਸ ਵੇਲੇ ਅੰਮ੍ਰਿਤਪਾਲ ਸਿੰਘ ਦਾ ਨਾਂ ਜੁੜਨਾ ਉਦੋਂ ਵੀ ਮੰਦਭਾਗਾ। ਸਾਨੂੰ ਬਹਿ ਕੇ ਤਾਂ ਇਹ 'ਤੇ ਚਰਚਾ ਕਰਨੀ ਚਾਹੀਦੀ ਸੀ। ਅਸੀਂ ਲਾਂਗੜ ਖਿੱਚ ਲਏ ਇੱਕ ਦੂਜੇ ਦੇ ਖਿਲਾਫ, ਫੇਸਬੁੱਕ ਦੇ ਉੱਤੇ ਦੇ ਗਾਲਾਂ, ਦੇ ਸਰਟੀਫਿਕੇਟ ਗਦਾਰੀ ਦੇ ਉਹਨੂੰ। ਯਾਰ ਅਸੀਂ ਕਦੋਂ ਕੋਈ ਸਿਆਣਪ ਨਾਲ ਸੋਚਾਂਗੇ? ਆ ਤੁਹਾਡੇ ਵਾਸਤੇ ਇੱਕ ਸੇਧ ਹੈ, ਕੁੰਭ ਦੇ ਮੇਲੇ ਤੇ ਇੱਕ ਆਈ I T ਬਾਬਾ, ਉਹ ਵੇਖਣ 'ਚ ਹੀ ਲੱਗਦਾ ਵੀ ਉਹ ਮੈਂਟਲੀ ਅਪਸੈਟ ਤੇ ਪਾਗਲ ਬੰਦਾ, ਅਗਲਿਆਂ ਨੇ ਪ੍ਰਵਾਨ ਕਰਕੇ ਬੋਦੇ ਤੇ ਬਿਠਾ ਲਿਆ। ਤੇ ਅਸੀਂ ਕੀ ਕਰਦੇ ਹਾਂ? ਅਸੀਂ ਜਿੰਨੀ ਕਿਰਦਾਰ ਕੁਸ਼ੀ ਅਸੀਂ ਬਰਦਾਸ਼ਤ ਹੀ ਨਹੀਂ ਕਰਦੇ ਜੇ ਕੋਈ ਬੰਦਾ ਸਾਡੇ ਚੋਂ ਦੋ ਕਦਮ ਅੱਗੇ ਲੰਘਦਾ। ਹੁਣ ਉਹ ਚਲਾਨ ਜਿਹੜਾ ਪਹਿਲੇ ਦਿਨ ਤੋਂ ਮੈਂ ਸਰਦਾਰ ਗੁਰਪ੍ਰੀਤ ਸਿੰਘ ਦੇ ਘਰੇ ਪਰਿਵਾਰ ਦੇ ਨਾਲ ਅੱਜ ਵੀ ਮੇਰੀ ਸਹਿਮਤੀ ਆ, ਕਿਉਂਕਿ ਉਹ ਬੱਚਾ ਸਾਡੇ ਨਾਲ ਉੱਥੇ ਬਹਿਬਲ ਧਰਨੇ ਤੇ ਰਿਹਾ। ਪਰ ਨਾ ਜੁੜਨਾ ਮੰਦਭਾਗਾ, ਕਿਉਂਕਿ ਇੱਕ ਗੁਰਸਿੱਖ ਦਾ ਕਤਲ ਇੱਕ ਗੁਰਸਿੱਖ ਦੇ ਨਾਲ ਜੋੜਿਆ ਜਾ ਰਿਹਾ, ਇਹਦੇ ਉੱਤੇ ਸਾਨੂੰ ਚਰਚਾ ਕਰਨੀ ਚਾਹੀਦੀ ਸੀ। ਕਿਸੇ ਨੇ ਵੀ ਸਾਰਥਕ ਰੋਲ ਨਹੀਂ ਨਿਭਾਇਆ। ਹੁਣ ਜਿਹੜਾ ਚਲਾਨ ਦਿੱਤਾ ਗਿਆ ਉਹਦੇ ਤੇ ਕੀ ਕੁਝ ਬੋਲਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਕੁਛ ਅਖੌਤੀ ਗਿਆਨੀ ਆਪਦੇ ਆਪ ਨੂੰ ਲਿਖਣ ਵਾਲੇ ਲੋਕ, ਨਾ ਉਹਨਾਂ ਨੂੰ ਕਾਨੂੰਨ ਦਾ ਪਤਾ, ਨਾ ਉਹਨਾਂ ਨੂੰ ਤਫਤੀਸ਼ ਦਾ ਪਤਾ। ਦੋਸਤੋ, ਜਿਹੜੀ ਐਵੀਡੈਂਸ ਹੁੰਦੀ ਹੈ ਨਾ, ਸਬੂਤ ਜਿਹੜੇ ਹੁੰਦੇ ਆ, ਉਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦੇ ਆ ਅੱਖੀਂ ਵੇਖੇ, ਜਿਹਨੂੰ ਅਸੀਂ ਕਹਿੰਦੇ ਆਈ ਵਿਟਨੈਸ। ਇੱਕ ਹੁੰਦੇ ਆ ਈਅਰ ਟੂ ਸੇ, ਸੁਣੇ ਸੁਣਾਈ, ਵੀ ਮੈਂ ਕਹਤਾ ਜੀ ਮੈਨੂੰ ਪਤਾ ਜੀ ਫਲਾਨੇ ਥਾਂ ਤੇ ਆਹ ਗੱਲ ਹੋਈ ਸੀ, ਇਹ ਬੰਦੇ ਨਾਲ ਬੰਦਾ ਆਹ ਗੱਲ ਕਰਦਾ ਸੀ। ਉਹ ਡਾਇਰੈਕਟ ਐਵੀਡੈਂਸ ਨਹੀਂ, ਇਹ ਸੁਣੀ ਸੁਣਾਈ ਐਵੀਡੈਂਸ ਹੈ। ਹੁਣ ਨਾ ਤਾਂ ਫਰੀਦਕੋਟ ਪੁਲਿਸ ਨੇ ਉਸ ਕੇਸ ਦੇ ਵਿੱਚ ਅੰਮ੍ਰਿਤਪਾਲ ਤੋਂ ਪੁੱਛਗਿੱਛ ਕੀਤੀ ਆ, ਨਾ ਉਹਦੀ ਇਸ ਮੁਕੱਦਮੇ 'ਚ ਗ੍ਰਿਫਤਾਰੀ ਪਈ ਆ। ਇੱਕ ਬੰਦੇ ਨੇ ਇਹ ਗੱਲ ਕਹੀ ਆ ਵੀ ਮੈਨੂੰ ਪਤਾ ਵੀ ਉਹ ਅਰਸ਼ ਡਾਲੇ ਨਾਲ ਗੱਲਬਾਤ ਕਰਦਾ, ਇਹ ਈਅਰ ਟੂ ਸੇ ਐਵੀਡੈਂਸ ਹੈ। ਇਹਦੇ ਇਹ ਜਿਹੇ ਗੱਲਾਂ ਦੇ ਉੱਤੇ ਤੁਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਜਦੋਂ ਗ੍ਰਿਫਤਾਰੀ ਨਹੀਂ ਹੋਈ ਤੇ ਚਲਾਨ ਦੇ ਕੀ ਮਾਇਨੇ ਰਹਿ ਜਾਂਦੇ ਆ, ਫਿਰ ਤੁਸੀਂ ਦੱਸ ਦਿਓ। ਜਿੰਨੇ ਵੀ ਕਾਨੂੰਨ ਨੂੰ ਮੰਨਣ ਵਾਲੇ ਲੋਕ ਆ, ਕਾਨੂੰਨ ਨੂੰ ਜਾਣਨ ਵਾਲਾ, ਸੌਰੀ ਮੰਨਣ ਵਾਲੇ, ਜਾਣਨ ਵਾਲੇ ਲੋਕ ਆ, ਸਮਝਣ ਵਾਲੇ ਲੋਕ ਆ, ਦਸ ਦਿਨ ਕੀ ਮਾਇਨੇ ਰਹਿੰਦੇ ਆ? ਕਿਤੇ ਉਹਨਾਂ ਦਾ ਵਾਰੰਟ ਜਾਰੀ ਨਹੀਂ ਕਰਵਾਇਆ, ਕਿਤੇ ਉਹਨਾਂ ਦੀ ਉਹਨਾਂ ਨੂੰ ਸ਼ਾਮਲ ਪੜਤਾਲ ਨਹੀਂ ਕੀਤਾ ਗਿਆ, ਕੋਈ ਪੁਲਿਸ ਪਾਰਟੀ ਉੱਥੇ ਪੁੱਛਗਿੱਛ ਕਰਨ ਵਾਸਤੇ ਨਹੀਂ ਗਈ। ਯਾਰ ਐਵੇਂ ਤੁਸੀਂ ਹਵਾ 'ਚ ਬਣਾ ਬਣਾ ਛੱਡੀ ਜਾਂਦੇ ਹੋ। ਠੀਕ ਆ, ਤੁਹਾਡਾ ਉਹਦੇ ਨਾਲ ਤੁਹਾਡਾ ਉਹਦੇ ਨਾਲ ਸਿਆਸੀ ਵਿਰੋਧ ਆ, ਜੀ ਸਦਕੇ ਕਰੋ। ਹਰ ਪਾਰਟੀ ਦਾ ਇੱਕ ਏਜੰਡਾ ਹੁੰਦਾ, ਉਹਦੇ ਏਜੰਡੇ ਨਾਲ ਤੁਸੀਂ ਨਹੀਂ ਸਹਿਮਤ, ਉਸ ਏਜੰਡੇ ਦਾ ਵਿਰੋਧ ਕਰ ਸਕਦੇ ਹੋ। ਤੇ ਮੇਰੇ ਤੇ ਜਿਹੜੇ ਕੁਛ ਦੋ ਸਵਾਲ ਕਰਦੇ ਨੇ ਨੌਜਵਾਨ, ਤੂੰ ਵਿਰੋਧ ਕਿਉਂ ਕਰਦਾ? ਮੈਂ ਤੁਹਾਨੂੰ ਹੁਣ ਵੀ ਕਿਹਾ, ਮੇਰਾ ਨਿੱਜੀ ਕਿਸੇ ਨੇ ਇੰਨਾ ਕੁ ਮੈਨੂੰ ਦਿਮਾਗ ਰੱਬ ਨੇ ਇੰਨਾ ਕੁ ਵਿਸ਼ਾਲ ਹਿਰਦਾ ਦਿੱਤਾ ਤੇ ਮੈਂ ਕਿਸੇ ਨਾਲ ਨਿੱਜੀ ਵਿਰੋਧ ਨਾ ਅੱਜ ਤੱਕ ਰੱਖਿਆ ਤੇ ਨਾ ਕਦੇ ਰੱਖਾਂ ਜ਼ਿੰਦਗੀ 'ਚ। ਜਦੋਂ ਸਾਨੂੰ ਬਾਈਬਲ ਮਿਲਦਾ, ਵਧੀਆ ਗੱਲਬਾਤ ਹੋਈ, ਪਰ ਉੱਥੇ ਜਦੋਂ ਉਹਨੇ ਸ਼ਹੀਦ ਭਗਤ ਸਿੰਘ ਦੇ ਪ੍ਰਤੀ ਜਿਹੜੇ ਸ਼ਬਦ ਬੋਲੇ ਸਾਨੂੰ ਉਹ ਚੰਗੇ ਨਹੀਂ ਲੱਗੇ। ਉਸ ਤੋਂ ਬਾਅਦ ਜੀਰੇ ਸ਼ਰਾਬ ਫੈਕਟਰੀ ਦੇ ਧਰਨੇ ਤੇ ਆਉਂਦਾ, ਜੋ ਗੱਲਾਂ ਉੱਥੇ ਜਿਸ ਤਰ੍ਹਾਂ ਅਸਲੇ ਵਾਲਿਆਂ ਦਾ ਨਾਲ ਆਉਣਾ, ਜਿਸ ਤਰ੍ਹਾਂ ਉਹ ਗੱਲਾਂ ਬਾਤਾਂ ਉਹ ਨਹੀਂ ਲੋਕਾਂ ਨੂੰ ਚੰਗੀਆਂ ਲੱਗੀਆਂ, ਕਿਉਂਕਿ ਨੌਜਵਾਨੀ ਨੂੰ ਭੜਕਾ ਦੇਣਾ ਜਾਂ ਨੌਜਵਾਨੀ ਨੂੰ ਗਲਤ ਰਾਹ ਤੇ ਤੋਰ ਦੇਣਾ ਜਾਂ ਨੌਜਵਾਨੀ ਨੂੰ ਮੁੜ ਕੇ ਪਰਿਵਾਰਾਂ ਦਾ ਪਿੱਛੇ ਕੀ ਹਾਲ ਹੈ, ਇਹ ਤੋਂ ਪਿਛਲੀ ਹਿਸਟਰੀ ਚੱਕ ਲਓ, ਅਸੀਂ ਤਾਂ ਗਵਾਹ ਉਸ ਹਿਸਟਰੀ ਦੇ। ਰੁਲ ਗਏ ਪਰਿਵਾਰ, ਕਿਸੇ ਨੇ ਬਾਤ ਨਹੀਂ ਪੁੱਛੀ। ਚਲੋ ਉਹਨਾਂ ਦੀ ਤਾਂ ਕੀ ਪੁੱਛਣੀ ਸੀ, ਧਰਮੀ ਫੌਜੀਆਂ ਦਾ ਕਿੱਡਾ ਗੁਨਾਹ ਸੀ, ਉਹ ਰੁਲਦੇ ਫਿਰਦੇ ਉਹਨਾਂ ਦੇ ਪਰਿਵਾਰ ਅਜੇ ਤੱਕ। ਦੱਸੋ ਜੇ ਕਿਸੇ ਨੇ, ਜੇ ਸ਼੍ਰੋਮਣੀ ਕਮੇਟੀ ਨੇ ਬਾਂਹ ਫੜੀ ਜਾਂ ਅਕਾਲੀ ਦਲ ਨੇ ਬਾਂਹ ਫੜੀ, ਬੈਰਕਾਂ ਛਡਾਉਣ ਵਾਲੇ ਨੇ ਜੇ ਬਾਂਹ ਫੜੀ, ਦੱਸੋ। ਲੀਡਰ ਅਸੀਂ ਪੰਥਕ ਕਹਾਉਣੇ ਆ ਤੇ ਛਾਪਾਂ ਸਾਡੀਆਂ ਜਿੰਨੀਆਂ ਉਂਗਲਾਂ ਉਨੀਆਂ ਹੀ ਸਾਡੇ ਉਂਗਲਾਂ 'ਚ ਪਾਈਆਂ। ਅਸੀਂ ਮਾਨਸਿਕ ਤੌਰ ਤੇ ਸੜੇ ਹੋਏ ਲੋਕ ਹਾਂ। ਮੈਂ ਜਿੱਥੇ ਗੱਲ ਕਹਿਣੀ ਆ ਮੈਂ ਕਹਿ ਦੇਣੀ ਆ। ਦੀ ਤੀਸਰਾ ਮੇਰਾ ਜਿਹੜੀ ਮੇਰਾ ਸਵਾਲ ਸੀਗਾ ਉਹ ਵਿਰੋਧ ਨਹੀਂ ਸੀ ਵੀ ਜਿਸ ਦਿਨ ਅਜਨਾਲਾ ਕਾਂਡ ਹੁੰਦਾ, ਸਾਡੇ ਵਾਸਤੇ ਇੱਕ ਬੰਦੇ ਦੀ ਗ੍ਰਿਫਤਾਰੀ ਵੱਡੀ ਸੀ ਕਿ ਕੋਟਕਪੂਰਾ ਗੋਲੀ ਕਾਂਡ ਦਾ ਮਿਲਣਾ ਇਨਸਾਫ ਵੱਡਾ ਸੀ, ਕਿਉਂਕਿ ਉਸੇ ਦਿਨ ਹੀ ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਹਾਈ ਕੋਰਟ ਦੇ ਵਿੱਚ ਪੇਸ਼ ਹੋਣਾ ਸੀ, ਜਿਹਦੇ ਵਿੱਚ ਅੰਮ੍ਰਿਤਸਰ ਦਿਹਾਤੀ ਐਸਐਸਪੀ ਸਰਦਾਰ ਸਤਿੰਦਰ ਸਿੰਘ ਸੀਨੀਅਰ ਮੈਂਬਰ ਸਨ। ਉਹਨਾਂ ਨੂੰ ਫਿਰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਇੱਕ ਹਿਸਾਬ ਨਾਲ ਉੱਥੇ, ਕਿ ਦੂਸਰਾ ਕੋਟੇ ਕੋਟਕਪੂਰੇ ਵਰਗਾ ਮਾਹੌਲ ਉੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਸਵਾਲ ਨੇ, ਇੱਕ ਤਿੰਨ ਸੌ ਤੇਈ ਚੌਵੀ ਦੇ ਵਿੱਚ ਗ੍ਰਿਫਤਾਰ ਬੰਦਾ ਹੋਇਆ, ਉਹਦੇ ਉੱਤੇ ਐਡਾ ਵੱਡਾ ਕੰਮ ਕਰਨ ਦੀ ਲੋੜ ਵੱਡੀ ਸੀ ਕਿ ਸਾਨੂੰ ਪਹਿਲਾਂ ਜਿੱਥੇ ਅਸੀਂ ਪਹਿਲਾਂ ਦੋ ਦਿਨ ਜਾ ਕੇ ਰੋ ਕੇ ਆਏ ਹਾਂ ਵੀ ਸਾਡੇ ਵਾਸਤੇ ਉਹ ਜ਼ਰੂਰੀ ਸੀ।
ਉਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲੇ। ਜਦੋਂ ਇਲੈਕਸ਼ਨ ਵੇਲੇ ਮੇਰੇ ਕੋਲੇ ਆਏ ਨੇ ਸਾਰੇ ਸਾਡੇ ਜੀਰੇ ਹਲਕੇ ਦੇ ਸਾਰੇ, ਮੇਰੇ ਨਾਲ ਸਾਰਿਆਂ ਦੇ ਮੇਰੇ ਬਹੁਤ ਚੰਗੇ ਰਿਲੇਸ਼ਨ ਆ। ਅਸੀਂ ਇਹੀ ਗੱਲ ਕਹੀ ਸੀ ਵੀ ਬੀਬੀ ਖਾਲੜਾ ਹਰਾਈ, ਸਾਡੇ ਦਿਲਾਂ ਨੂੰ ਤਕਲੀਫ। ਮੈਂ ਮੇਰੀ ਤਾਂ ਬਦਲੀ ਹੋਈ ਉਦੋਂ ਉਸ ਚੋਣ ਦੇ ਵਿੱਚ, ਸ਼ਿਕਾਇਤ ਹੋਈ ਵੀ ਅਸੀਂ ਮਦਦ ਕੀਤੀ ਬੀਬੀ ਦੀ। ਉਹਦੇ 'ਚ ਨਾਅਰਾ ਕੀ ਦਿੱਤਾ ਗਿਆ ਵੀ ਭਾਈ ਜਸਵੰਤ ਸਿੰਘ ਖਾਲੜਾ ਦਾ ਮਿਹਣਾ ਲਾਹੁਣਾ। ਤੇ ਅਸੀਂ ਤਾਂ ਇੰਨੀ ਬੇਨਤੀ ਕੀਤੀ ਸੀ ਵੀ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਬੀਬੀ ਖਾਲੜਾ ਨੂੰ ਬਣਾ ਦਿਓ, ਜੇ ਕੋਈ ਇੱਧਰੋਂ ਕੋਈ ਪ੍ਰੋਬਲਮ ਆਉਂਦੀ ਹੈ ਤੇ ਬੀਬੀ ਖਾਲੜਾ ਜਿੱਤ ਜਾਣਗੇ। ਪੰਥ ਦੇ ਬਹੁਤ ਵੱਡੀ ਕੁਰਬਾਨੀ ਵਾਲਾ ਪਰਿਵਾਰ, ਪਰ ਪਰਿਵਾਰ ਨੂੰ ਹੀ ਤਰਜੀਹ ਦਿੱਤੀ ਗਈ। ਹੁਣ ਵੀ ਪਰਿਵਾਰ ਨੂੰ ਕੀ ਸਾਡੇ 'ਚ ਕੋਈ ਨੌਜਵਾਨ ਯੋਗ ਅਗਵਾਈ ਕਰਨ ਦੇ ਲਾਇਕ ਹੈ ਨਹੀਂ ਕਿ ਸਾਡੇ ਪਰਿਵਾਰ ਹੀ ਫੇਰ ਮੋੜ ਘੋੜ ਕੇ ਅੱਗੇ ਆਉਂਦੇ ਆ? ਇਹਨਾਂ ਚੀਜ਼ਾਂ ਦਾ ਵਿਰੋਧ ਕਰਦਾ ਮੈਂ। ਹਾਂ, ਜਿਹੜਾ ਤੁਸੀਂ ਸਿਮਰਨਜੀਤ ਸਿੰਘ ਮਾਨ ਦਾ ਕੀ ਪ੍ਰਾਪਤੀ ਹੈ, ਤੁਸੀਂ ਮੈਨੂੰ ਕਮੈਂਟ ਵੀ ਕੀਤੇ, ਫੋਨ ਵੀ ਕੀਤੇ, ਤੇ ਜੇ ਉਹਨਾਂ ਦੀ ਕੋਈ ਪ੍ਰਾਪਤੀ ਨਹੀਂ ਤੇ ਜਿਹਦੀ ਪ੍ਰਾਪਤੀ ਹੈਗੀ ਹੈ ਉਹਦੇ ਬਾਰੇ ਦੱਸ ਦਿਓ। ਮੇਰੀ ਦਾੜ੍ਹੀ ਕੱਟੀ ਦੀ ਤਕਲੀਫ ਹੈ, ਦਾੜ੍ਹੀਆਂ ਰੱਖੀਆਂ ਵਾਲਿਆਂ ਦੀਆਂ ਪ੍ਰਾਪਤੀਆਂ ਦੱਸ ਦਿਓ ਕਿ ਕੀ ਉਹਨਾਂ ਦੀ ਪ੍ਰਾਪਤੀ ਹੈ। ਰੱਖ ਲੂੰਗਾ ਮੈਂ ਜਦੋਂ ਮਹਾਰਾਜ ਦੇ ਮਨ ਨੂੰ ਭਾਊ। ਮੈਂ ਕਿਸੇ ਨੂੰ ਗਾਲਾਂ ਤਾਂ ਨਹੀਂ ਕੱਢਦਾ, ਮੈਂ ਫੇਸਬੁੱਕ ਤੇ ਕਿਸੇ ਨੂੰ ਗਲਤ ਕਮੈਂਟ ਤਾਂ ਨਹੀਂ ਕਰਦਾ, ਧੀਆਂ ਭੈਣਾਂ ਤਾਂ ਨਹੀਂ ਪੁਣਦਾ। ਤੁਹਾਡੀਆਂ ਨਜ਼ਰਾਂ ਦੇ ਵਿੱਚ ਕੋਈ ਕੁਰਬਾਨੀ ਵਾਲਾ ਸਿੱਖ ਹੈ, ਜੇ ਉਹਨੇ ਕਿਸੇ ਮਜਬੂਰੀ ਤਹਿਤ ਉਹਦੇ ਦਾੜ੍ਹੀ ਕਿਸ, ਤੁਸੀਂ ਉਹਨੂੰ ਦੇ ਗਾਲਾਂ ਤੇ ਕੱਢ ਕੱਢ ਕੀ ਕੁਛ ਕੀਤਾ। ਪਹਿਲਾਂ ਕਦੇ ਠੰਡੇ ਦਿਮਾਗ ਨਾਲ ਸੋਚ ਲਿਆ ਕਰੋ ਬਹਿ ਕੇ, ਜਿਹੜਾ ਉਹਨਾਂ ਦਾ ਟਾਈਮ ਸੀ, ਉਹਨਾਂ ਨੇ ਜੋ ਕੁਛ ਆਪਣੇ ਟਾਈਮ ਤੇ ਕੀਤਾ, ਤੁਸੀਂ ਉਹ ਜੇ ਅੱਜ ਹੋ ਫਿਰ ਕਿਸੇ ਨੂੰ ਕਹਿ ਲਿਆ ਕਰੋ। ਜੇ ਤੁਹਾਡੀ ਕੁਰਬਾਨੀ ਉਹਨਾਂ ਤੋਂ ਵੱਡੀ ਆ ਫਿਰ ਕਹਿ ਲਿਆ ਕਰੋ। ਸੋ ਦੋਸਤੋ, ਸਾਡੀ ਜਿਹੜੀ ਤਰਾਸਦੀ ਫਿਰ ਇਹੀ ਆ ਵੀ ਸਾਡੇ 'ਚ ਲੀਡਰਸ਼ਿਪ ਦੀ ਖਲਾ। ਅੰਗਰੇਜ਼ਾਂ ਨੇ ਪੰਜਾਹ ਸਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੀ ਕੰਮ ਕੀਤਾ ਸੀ ਖਾਲਸਾ ਰਾਜ ਨੂੰ ਹੜੱਪਣ ਤੋਂ ਪਹਿਲਾਂ, ਵੀ ਇਹ ਕਿਹੜੀ ਸ਼ਕਤੀ ਹੈ ਜਿਹੜੀ ਸਿੱਖ ਰਾਜਾ ਜਿਹੜਾ ਦੁਨੀਆ ਦੁਨੀਆ ਦੀ ਧੌਣ ਝੁਕਾਉਣ ਵਾਲਾ ਰਾਜਾ, ਜਿਹੜੀ ਜਿਹਦੀ ਧੌਣ ਇਹ ਇੱਥੇ ਜਿਹੜਾ ਬੈਠਾ ਹੋਇਆ ਜਥੇਦਾਰ ਉਹ ਝੁਕਾਉਂਦਾ, ਉਹ ਸ਼ਕਤੀ ਨੂੰ ਪਹਿਲਾਂ ਉਹਨਾਂ ਨੇ ਪੜ੍ਹਿਆ, ਫਿਰ ਉਹਨੂੰ ਕਾਬੂ ਕੀਤਾ, ਉੱਥੋਂ ਹੀ ਸਾਨੂੰ ਕਾਬੂ ਕੀਤਾ। ਇਹ ਸਾਡੀਆਂ ਕੌੜੀਆਂ ਸੱਚਾਈਆਂ। ਜਿੱਦਣ ਸਾਡੀ ਉਹ ਜਗ੍ਹਾ ਮਹਾਨ ਹੋ ਗਈ, ਉਹ ਤਾਂ ਮਹਾਨ ਆ, ਸੌਰੀ ਵਾਹਿਗੁਰੂ, ਉਹ ਤਾਂ ਮਹਾਨ ਹੈ, ਉੱਥੇ ਬੈਠਣ ਵਾਲਾ ਇਨਸਾਨ ਜਿੱਦੇ ਓਡਾ ਹੀ ਮਹਾਨ ਹੋ ਗਿਆ, ਉਹ ਕਰਨਾ ਅਸੀਂ, ਉਹਨੇ ਮਹਾਨ ਹੋਣਾ ਸਾਡੇ ਸਿਰ ਤੇ। ਫਿਰ ਕੌਮ, ਇਸ ਕੌਮ ਦੇ ਅੱਗੇ ਕੋਈ ਅੜ ਗਿਆ, ਕੋਈ ਖੜ੍ਹ ਹੀ ਨਹੀਂ ਸਕਦਾ। ਇਹ ਸਾਡਾ ਇਤਿਹਾਸ ਹੈ।
ਤੇ ਨੌਜਵਾਨੀ ਨੂੰ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ, ਆਪਣੇ ਗੁਰੂ ਨਾਲ ਜੁੜੋ, ਗੁਰਬਾਣੀ ਨੂੰ ਪੜ੍ਹੋ ਅਤੇ ਸਮਝੋ, ਸਿੱਖ ਇਤਿਹਾਸ ਨੂੰ ਪੜ੍ਹੋ ਅਤੇ ਸਮਝੋ, ਜੇ ਕੌਮ ਦੀ ਤਸਵੀਰ ਤੇ ਤਕਦੀਰ ਬਦਲਣੀ ਹੈ। ਛੱਡੋ ਇਹੋ ਜਿਹੇ ਲੋਕਾਂ ਦੇ ਖਹਿੜੇ। ਅਗਲੀ ਵੀਡੀਓ 'ਚ ਦੋ ਮੁਖਬਰ ਨੰਗੇ ਕਰੂੰਗਾ ਸਬੂਤਾਂ ਸਹਿਤ। ਇੱਕ ਤਾਂ ਮੈਨੂੰ ਹੁਣ ਕਲਿੱਪ ਕਿਸੇ ਨੇ ਭੇਜਿਆ, ਉਹ ਉਹ ਬੰਦਾ ਕਿਤੇ ਕਹਿ ਰਿਹਾ ਵੀ ਮੈਂ ਲੋਕਾਂ ਦੇ ਬੱਚੇ ਚੱਕ ਚੱਕ ਕੇ ਮਾਰੇ ਆ, ਰਾਤ ਮੋਟਰਾਂ ਤੋਂ ਚੱਕ ਚੱਕ ਕੇ, ਮੋਟਰਾਂ ਤੇ ਲਿਜਾ ਲਿਜਾ ਮਾਰੇ, ਮੋਟਰਾਂ ਤੋਂ ਚੱਕ ਚੱਕ ਕੇ ਮੋਟਰਾਂ ਤੇ ਮਾਰੇ ਆ। ਹੁਣ ਉਹਨੂੰ ਮੈਂ ਦੱਸੂੰਗਾ ਵੀ ਕਿਹਨੇ ਕਿਹਨੇ ਕਿੰਨੇ ਮਾਰੇ ਆ। ਤੇ ਮੇਰਾ ਤਾਂ ਹਜੇ ਤੱਕ ਤੁਹਾਨੂੰ ਦੋ ਸਾਲ ਹੋ ਗਏ ਚੈਲੰਜ ਕੀਤਿਆਂ ਨੂੰ, ਕੋਈ ਇੱਕ ਬੰਦਾ ਨਹੀਂ ਲਿਆ ਸਕੇ। ਠੀਕ ਹੈ, ਜਿੱਥੇ ਜਿੱਥੇ ਮੈਂ ਰਿਹਾ ਤੁਸੀਂ ਉੱਥੇ ਵੀ ਮਿੱਟੀ ਛਾਣਤੀ, ਤੁਹਾਨੂੰ ਕੱਖ ਨਹੀਂ ਲੱਭਿਆ ਤੇ ਲੱਭਣਾ ਵੀ ਕੱਖ ਨਹੀਂ। ਤੇ ਬਾਕੀ ਮੇਰੀ ਇਹ ਆ ਵੀ ਇਹੋ ਜਿਹੇ ਲੋਕਾਂ ਨੂੰ ਪ੍ਰਮੋਟ ਕਰਨਾ, ਇਹੋ ਜਿਹੇ ਲੋਕਾਂ ਤੋਂ ਤੁਸੀਂ ਕੀ ਸੇਧ ਲਓਗੇ? ਕਿਉਂਕਿ ਅੱਜ ਤੁਹਾਡੇ ਅੱਗੇ ਜਿਹੜੇ ਲੱਗੇ ਹੋਏ ਲੋਕ ਆ ਉਹ ਚੋਰ ਲਟੇਰੇ ਬਿਰਤੀ ਦੇ, ਇਹੋ ਜਿਹੇ ਮੁਖਬਰ ਟਾਈਪ ਲੋਕ ਜਿਹੜੇ ਤੁਹਾਡੇ ਲੀਡਰ ਬਣਨ ਤੁਰੇ ਆ, ਇਹੋ ਜਿਹੇ ਚੁੰਝ ਚੁੰਝ ਅਗਿਆਨੀ ਜਿਹੜੇ ਹਰ ਵਿਸ਼ੇ ਦੇ ਉੱਤੇ ਸਟੇਟ ਦੇ ਦੱਲੇ ਬਣੇ ਹੋਏ ਨੇ। ਮੈਂ ਕਹਿਣ ਤੋਂ ਕਦੇ ਨਹੀਂ ਗੁਰੇਜ਼ ਕਰਦਾ, ਕਦੇ ਨਸ਼ੇ ਦੇ ਮੁੱਦੇ ਤੇ ਨਹੀਂ ਬੋਲਦੇ, ਕਦੇ ਧਰਮ ਦੇ ਮੁੱਦੇ ਤੇ ਨਹੀਂ ਬੋਲਦੇ, ਕਦੇ ਸਿੱਖ ਨੌਜਵਾਨੀ, ਯੂਪੀ ਦੇ ਵਿੱਚ ਤਿੰਨ ਸਿੱਖ ਮੁੰਡੇ ਮਾਰੇ ਆ ਸਾਡੇ ਪੰਜਾਬ ਦੇ। ਮੈਂ ਅੱਜ ਵੀ ਕਹਿੰਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ, ਇੱਕ ਵੀ ਬੰਦਾ ਬੋਲਿਆ ਦੱਸੋ? ਅੱਜ ਵੀ ਜਾਂਚ ਹੋ ਜੇ, ਤੁਹਾਡੇ ਸਾਹਮਣੇ ਕੀ ਕੁਛ ਨਿਕਲਦਾ। ਮੈਂ ਦੇਣਦਾਰ ਹੋਊਂਗਾ ਇਸ ਚੀਜ਼ ਦਾ ਜੇ ਗੱਲ ਗਲਤ ਹੋਵੇ। ਮੈਂ ਪੁਲਿਸ ਦੀ ਨੌਕਰੀ ਕੀਤੀ, ਮੈਂ ਸਭ ਕੁਝ ਜਾਣਦਾ, ਇਨ ਇਹੀ ਰਾਹਾਂ ਤੇ ਚੱਲ, ਇਹਨਾਂ 'ਚ ਹੀ ਰਿਹਾ। ਕੋਈ ਨਹੀਂ ਪਰ ਬੋਲਿਆ, ਕੌਣ ਬੋਲੂਗਾ? ਕਿਉਂਕਿ ਤੁਹਾਨੂੰ ਲਾਇਆ ਹੀ ਹੋਰ ਪਾਸੇ ਗਿਆ ਵੀ ਸੁੱਤੇ ਰਹੋ, ਤੁਰੇ ਰਹੋ, ਡਿੱਗੇ ਰਹੋ। ਹੁਣ ਕੀ ਸਮਗਲਰਾਂ ਤੇ ਐਕਸ਼ਨ ਹੋ ਗਿਆ, ਤੇ ਜਿਨ੍ਹਾਂ ਨੇ ਇਹਨਾਂ ਦੀ ਪੁਸ਼ਤ ਪਨਾਹੀ ਕੀਤੀ, ਜਿਹੜੇ ਅਫਸਰਾਂ ਨੇ ਪੁਸ਼ਤ ਪਨਾਹੀਆਂ ਕੀਤੀਆਂ, ਕੀ ਅਗਲੇ ਐਕਸ਼ਨ ਹੁਣ ਉਹਨਾਂ ਤੇ ਸ਼ੁਰੂ ਕਰੋਗੇ? ਸਵਾਲ ਤਾਂ ਫੇਰ ਹੈ। ਉਮੀਦ ਕਰਦੇ ਹਾਂ ਵੀ ਸ਼ਾਇਦ ਕਰਨਗੇ, ਉਮੀਦ ਤਾਂ ਇਹੋ ਹੀ ਆ। ਜਿਹਦੇ ਕੋਲ ਜਿੰਨੀ ਵੀ ਕੋਈ ਜਾਣਕਾਰੀ ਹੈਗੀ ਉਹ ਪੰਜਾਬ ਸਰਕਾਰ ਤੱਕ ਤੇ ਡੀਜੀਪੀ ਸਾਹਿਬ ਤੱਕ ਪਹੁੰਚਾਓ। ਕਿਸੇ ਮੁਲਾਜ਼ਮ ਕੋਲ ਵੀ ਆ, ਬਥੇਰੇ ਮੁਲਾਜ਼ਮਾਂ ਨਾਲ ਧੱਕਾ ਹੋਇਆ, ਇਹਨਾਂ ਨੇ ਵੱਡੇ ਬਚਾ ਕੇ ਛੋਟੇ ਸੂਲੀ ਚਾੜ੍ਹ ਤੇ, ਉਹ ਜਿਹਦੇ ਕੋਲੇ ਜਿੰਨਾ ਕੁਛ ਵੀ ਹੈਗਾ ਉਹ ਡੀਜੀਪੀ ਸਾਹਿਬ ਤੱਕ ਪਹੁੰਚਦੀਆਂ ਕਰੋ। ਫਿਰ ਫਿਰ ਪੰਜਾਬ ਦੀ ਧਰਤੀ ਦੇ ਉੱਤੇ ਇਨਸਾਫ ਦੀ ਗੱਲ ਆਪਾਂ ਕਰ ਸਕਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਜਿਹੜੇ ਮੁਖਬਰ ਮੁਖਬਰ ਦੋ ਮੁਖਬਰ ਨੰਗੇ ਕਰੂੰਗਾ ਸਬੂਤਾਂ ਨਾਲ, ਤੇ ਨੌਜਵਾਨੀ ਨੂੰ ਵੀ ਉਹਦੇ ਚੋਂ ਸੁਨੇਹਾ ਮਿਲੂਗਾ ਵੀ ਕਦੇ ਅੱਖਾਂ ਮੀਚ ਕੇ ਕਿਸੇ ਦੇ ਮਗਰ ਨਾ ਤੁਰ ਪਿਓ, ਪਤਾ ਨਹੀਂ ਤੁਹਾਡੇ ਨਾਲ ਦਸ ਕਦਮ ਜਾ ਕੇ ਕਿਹੇ ਜਿਹੀ ਖੇਡ ਖੇਡ ਜਾਣੀ ਅਗਲੇ ਨੇ। ਜੇ ਕੋਈ ਗਲਤੀ ਹੋਵੇ ਮੁਆਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।